ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D five channel Punjabi. Punjab ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਮਾਹੌਲ ਲਗਾਤਾਰ ਭਖਦਾ ਦਿਖਾਈ ਦੇ ਰਿਹਾ ਹੈ। ਅੱਜ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਹਰਿੰਦਰਪਾਲ ਸਿੰਘ ਚੰਦੂਮਾਜਰਾ ਦੇ ਵੱਲੋਂ ਪੰਚਾਇਤੀ ਚੋਣਾਂ ਦੌਰਾਨ ਨਾਮਜ਼ਦਗੀ ਭਰਨ ਸਮੇਂ ਐਫੀਡੇਵਿਟ 'ਚ ਹੋ ਰਹੇ ਘਪਲੇ ਨੂੰ ਲੈ ਕੇ ਸਵਾਲ ਚੁੱਕਦੇ ਹੋਏ ਅਫਸਰਾਂ ਨੂੰ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅੱਜ ਐਫੀਡੇਵਿਟ ਦੇ ਵਿੱਚ ਕੀਤੀਆਂ ਗਲਤੀਆਂ ਨੂੰ ਦਰੁਸਤ ਨਾ ਕੀਤਾ ਗਿਆ ਤਾਂ ਉਹਨਾਂ ਦੇ ਵੱਲੋਂ ਅਫਸਰਾਂ ਖਿਲਾਫ ਹਾਈ ਕੋਰਟ ਦਾ ਰੁਖ ਕੀਤਾ ਜਾਵੇਗਾ। ਇਸ ਦੇ ਨਾਲ ਹੀ ਚੰਦੂਮਾਜਰਾ ਨੇ ਅੱਗੇ ਕਿਹਾ ਕਿ ਮੌਜੂਦਾ ਵਿਧਾਇਕ ਤੇ ਪਾਰਟੀ ਆਗੂ ਆਪਣੇ ਸਰਪ੍ਰਸਤਾਂ ਨੂੰ ਖੁਸ਼ ਕਰਨ ਦੇ ਲਈ ਵੱਡੀਆਂ ਚਾਲਾਂ ਚੱਲ ਰਹੇ ਨੇ।
ਪਹਿਲਾਂ ਤਾਂ ਐਨਓਸੀਆਂ ਨਹੀਂ ਦੇ ਰਹੇ ਸੀ, ਲੜ ਲੜ ਕੇ ਐਨਓਸੀਆਂ ਦਵਾਉਣੀਆਂ ਪਈਆਂ। ਫਿਰ ਕਾਗਜ਼ ਵੀ ਨਹੀਂ ਭਰਨ ਦੇ ਰਹੇ ਸੀਗੇ, ਫਾਈਲਾਂ ਫਾੜ ਦਿੱਤੀਆਂ ਗਈਆਂ ਦਿਨ ਦਿਹਾੜੇ ਸ਼ਰੇਆਮ ਮੀਡੀਆ ਦੇ ਸਾਹਮਣੇ, ਤੇ ਬੜੇ ਔਖੇ ਉਹਨਾਂ ਦੀਆਂ ਫਾਈਲਾਂ ਭਰਵਾਈਆਂ। ਤੇ ਹੁਣ ਕੱਲ ਸਕਰੂਟਨਿੰਗ ਸੀਗੀ, ਤੇ ਸਕਰੂਟਨਿੰਗ ਦੇ ਵਿੱਚ ਜੋ ਹਾਲ ਪੰਜਾਬ ਦੇ ਲੋਕ ਰਾਜ ਦਾ ਅੱਜ ਦੀ ਮੌਜੂਦਾ ਸਰਕਾਰ ਨੇ ਕੀਤਾ, ਬੇਹੱਦ ਮੰਦਭਾਗਾ। ਤੇ ਮੈਂ ਇਹਨਾਂ ਸਰਕਾਰ ਚਲਾਉਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਹਾਂ ਵੀ ਅੱਜ ਤੁਹਾਡੇ ਐਮਐਲਏਆਂ ਨੇ, ਤੁਹਾਡੇ ਨੁਮਾਇੰਦਿਆਂ ਨੇ ਨਿੱਜੀ ਚੌਧਰਾਂ ਵਾਸਤੇ ਤੁਸੀਂ ਆਪਣੇ ਚਹੇਤਿਆਂ ਨੂੰ, ਆਪਣੇ ਹਾਂ ਵਿੱਚ ਹਾਂ ਭਰਨ ਵਾਲੇ ਲੋਕਾਂ ਨੂੰ ਸਰਪੰਚ ਬਣਾਉਣ ਵਾਸਤੇ ਜਿਵੇਂ ਪਿੰਡਾਂ ਦਾ ਭਾਈਚਾਰਾ, ਪਿੰਡਾਂ ਦਾ ਇਤਫਾਕ, ਪਿੰਡਾਂ ਦਾ ਏਕਾ ਖਤਮ ਕਰਤੇ ਆ, ਮੈਂ ਸਮਝਦਾ ਵੀ ਉਹ ਬਹੁਤ ਲੰਬਾ ਸਮਾਂ ਉਹਨੂੰ ਠੀਕ ਕਰਨ ਨੂੰ ਲੱਗੂਗਾ। ਤੁਸੀਂ ਬਹੁਤ ਵੱਡਾ ਪੁਆੜਾ ਪੰਜਾਬ ਦੇ ਲੋਕਾਂ ਦੇ ਵਿੱਚ ਪਾਤਿਆ, ਪਿੰਡਾਂ ਦੇ ਲੋਕਾਂ ਵਿੱਚ ਪਾਤਿਆ। ਹੁਣ ਤੁਸੀਂ ਦੇਖੋ ਵੀ ਆਹ ਐਫੀਡੇਵਿਟ ਭਰਦੇ ਆ ਜਦੋਂ ਆਪਾਂ ਨੋਮੀਨੇਸ਼ਨ ਪੇਪਰ ਦੇ ਨਾਲ ਐਨਓਸੀਆਂ ਦਿੱਤੀਆਂ ਗਈਆਂ, ਵੀਡੀਓਜ਼ ਵੱਲੋਂ ਦਿੱਤੀਆਂ ਗਈਆਂ, ਤੇ ਉਹੀ ਵੀਡੀਓ ਉਹਨਾਂ ਦੇ ਕਬਜ਼ੇ ਸਿੱਧ ਕਰ ਰਹੇ ਨੇ ਬਾਅਦ ਵਿੱਚ ਵੀ ਇਹਨਾਂ ਦੇ ਕਬਜ਼ੇ ਨੇ। ਐਨਓਸੀਆਂ ਦੇ ਵਿੱਚ ਜਿਹੜੇ ਐਫੀਡੇਵਿਟ ਲੱਗਦੇ ਨੇ ਨਾਲ, ਇਹਨਾਂ ਦੇ ਵਿੱਚ ਸਾਫ਼ ਲਿਖਿਆ ਹੁੰਦਾ ਵੀ ਮੇਰੇ ਜਾਂ ਮੇਰੇ ਪਰਿਵਾਰ ਮੈਂਬਰ ਵੱਲ ਗ੍ਰਾਮ ਪੰਚਾਇਤ ਦਾ ਕੋਈ ਕਿਸੇ ਕਿਸਮ ਦਾ ਜਿਹੜਾ ਕਬਜ਼ਾ ਨਹੀਂ ਹੈ, ਤੇ ਤੁਸੀਂ ਇਹਦਾ ਕਬਜ਼ਾ, ਇਹਦਾ ਐਫੀਡੇਵਿਟ ਹੈ ਇਹ, ਜਾਂ ਤਾਂ ਇਸ ਬੰਦੇ ਤੇ ਕਾਰਵਾਈ ਕਰੋ, ਇਹਨੂੰ ਸਜ਼ਾ ਦਿਓ ਵੀ ਇਹਦਾ ਕਬਜ਼ਾ ਜਿਹਨੇ ਐਫੀਡੇਵਿਟ ਗਲਤ ਲਾਇਆ, ਜਾਂ ਫਿਰ ਉਹ ਅਧਿਕਾਰੀ ਜਿਹਨੇ, ਮੈਂ ਸਮਝਦਾ ਵੀ ਅਧਿਕਾਰੀਆਂ ਨੇ ਕੀ ਕਰਨਾ ਸੀ ਜੀ, ਵੀਡੀਓ ਦਫ਼ਤਰ ਕੱਲ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਵੀਡੀਓ ਦਫ਼ਤਰ ਆਪਣੇ ਕਬਜ਼ੇ 'ਚ ਲੈ ਲਏ ਕੱਲ, ਤੇ ਛੋਟੇ ਛੋਟੇ ਆਬਜੈਕਸ਼ਨ ਲਾਉਂਦੇ ਸੀਗੇ ਤੇ ਆਬਜੈਕਸ਼ਨਾਂ ਨੂੰ ਵੀਡੀਓ ਦਫ਼ਤਰ ਕੋਲੋਂ ਸਹੀ ਕਰਵਾ ਕੇ ਦੇ ਦਿੰਦੇ ਸੀਗੇ। ਤੇ ਹੁਣ ਕੀ ਹੋਇਆ ਵੀ ਕੱਲ ਆਬਜੈਕਸ਼ਨਾਂ ਦੇ ਨਾਲ ਤੁਸੀਂ ਰਾਤ ਨੂੰ ਲੇਟ ਨਾਈਟ ਤੱਕ ਲਿਸਟਾਂ ਜਿਹੜੀਆਂ ਜਾਰੀ ਕਰਦੇ ਰਹੇ, ਆਪਣੇ ਚਹੇਤਿਆਂ ਨੂੰ ਬਣਾ ਤਿਆ। ਐਡੀਆਂ ਚਲਾਕੀਆਂ ਚੁਸਤੀਆਂ ਕਈ ਪਿੰਡਾਂ ਵਿੱਚ ਕੀਤੀਆਂ ਵੀ ਜਿਵੇਂ ਵਿਰੋਧੀ ਧਿਰ ਦੇ ਜਿਹੜੇ ਮੈਂਬਰ ਨੇ, ਜਿੱਥੋਂ ਉਹ ਜਿੱਤਦੇ ਸੀ ਉੱਥੋਂ ਉਹਨਾਂ ਦੇ ਕਾਗਜ਼ ਰੱਦ ਕਰਤੇ, ਜਿੱਥੋਂ ਉਹਨਾਂ ਦੀਆਂ ਵੋਟਾਂ ਲਗਭਗ ਮੁਕਾਬਲੇ 'ਚ ਨੇ ਉੱਥੋਂ ਉਹਨਾਂ ਦੇ ਕਾਗਜ਼ ਸਹੀ ਕਰਤੇ, ਤਾਂ ਕਿ ਦੇਖਣ 'ਚ ਵੀ ਲੱਗੇ ਕਈ ਪਿੰਡਾਂ 'ਚ ਆਏ ਆ ਵੀ ਚਲੋ ਸਾਡਾ ਉਹ ਆ। ਹੁਣ ਕਈ ਪਿੰਡ ਏਦਾਂ ਦੇ ਨੇ ਜਿੱਥੇ ਪੰਚਾਇਤ ਦੀ ਜ਼ਮੀਨ ਹੀ ਨਹੀਂ ਹੈਗੀ, ਪੰਚਾਇਤ ਦੀ ਜ਼ਮੀਨ ਹੀ ਨਹੀਂ ਹੈਗੀ। ਉਹਨਾਂ ਪਿੰਡਾਂ ਦੇ ਜਿਹੜੇ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਨੇ, ਕਹਿੰਦੇ ਜੀ ਇਹਨਾਂ ਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ। ਇੱਕ ਪਿੰਡ ਆ ਬਰਕਤਪੁਰ ਐਸਾ, ਜਿੱਥੇ ਉਮੀਦਵਾਰ ਸੇਮ ਹੀ ਉਸੇ ਦਾਇਰੇ 'ਚ, ਉਸੇ ਲਾਲ ਲਕੀਰ ਦੇ ਵਿੱਚ, ਉਸੇ ਥਾਵਾਂ ਦੇ ਤਕਰੀਬਨ ਰਹਿੰਦੇ ਨੇ, ਤੇ ਉਹਨਾਂ ਦੇ ਕਾਗਜ਼ ਰੱਦ ਕਰਤੇ ਵੀ ਇਹਦਾ ਜੀ ਨਜਾਇਜ਼ ਥਾਂ ਦੇ ਉੱਤੇ ਰਹਿੰਦਾ, ਤੇ ਉਹਦੇ ਕੋਲੇ ਮਰਲਾ ਥਾਂ ਨਹੀਂ, ਆਪਣੀ ਥਾਂ ਨਹੀਂ ਹੈਗੀ, ਉਹਦਾ ਪੰਚਾਇਤੀ ਥਾਂ ਤੇ ਕੀ ਕਬਜ਼ਾ ਹੋਊਗਾ? ਕਹਿੰਦੇ ਜੀ ਪੰਚਾਇਤੀ ਜ਼ਮੀਨ ਤੇ ਕਬਜ਼ਾ। ਸੋ ਕਹਿਣ ਤੋਂ ਭਾਵ ਮੈਂ ਹੁਣ ਬੇਨਤੀ ਇਹ ਆ ਵੀ ਦੇਖੋ, ਇਹ ਬਹੁਤ ਮਾੜੀਆਂ ਰੀਤਾਂ ਜਿਹੜੀਆਂ ਸਰਕਾਰ ਨੇ ਪਾਤੀਆਂ ਤੇ ਬੜੀ ਬੇਸ਼ਰਮੀ ਦੇ ਨਾਲ ਪਾਈਆਂ। ਦੇਖੋ ਕਿਵੇਂ ਕਹਿੰਦੇ ਨੇ ਖੁੱਲ ਕੇ ਵੀ ਅਸੀਂ ਤਾਂ ਜੀ ਬੜੀਆਂ ਸਾਫ਼ ਸੁਥਰੀਆਂ ਚੋਣਾਂ ਕਰਵਾ ਰਹੇ ਹਾਂ। ਇੱਕੋ ਰੀਜ਼ਨ ਆ, ਮੈਂ ਤਾਂ ਹੁਣ ਪਟਿਆਲੇ ਦੇ ਹੋਰ ਹਲਕਿਆਂ ਦੇ ਵੀ ਦੇਖ ਰਿਹਾ ਸੀ, ਇੱਕੋ ਰੀਜ਼ਨ ਵੀ ਇਨਕਰੋਚਮੈਂਟ, ਇਨਕਰੋਚਮੈਂਟ, ਇਨਕਰੋਚਮੈਂਟ। ਐਡਾ ਪੰਜਾਬ ਪੰਚਾਇਤੀ ਜ਼ਮੀਨਾਂ ਤੇ ਬੈਠਾ ਯਾਰ, ਕਮਾਲ ਦੀ ਗੱਲ ਆ, ਤੁਸੀਂ ਕੀ ਕਰ ਰਹੇ ਹੋ ਫਿਰ? ਤੇ ਐਫੀਡੇਵਿਟ ਜੇ ਇੰਨੇ ਪੰਜਾਬ ਨੇ ਗਲਤ ਦੇਤੇ, ਇੰਨੇ ਲੋਕਾਂ ਨੇ ਗਲਤ ਐਫੀਡੇਵਿਟ ਦੇਤੇ, ਫਿਰ ਜਾਂ ਤਾਂ ਇਹ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਉਹਨਾਂ ਦੇ ਅਧਿਕਾਰੀਆਂ ਤੇ ਹੋਣੀ ਚਾਹੀਦੀ ਆ। ਮੈਂ ਨਿੱਜੀ ਮੇਰਾ ਕੋਈ ਕਿਸੇ ਨਾਲ ਉਹ ਨਹੀਂ, ਪਰ ਜੇ ਅਸੀਂ ਨਾ ਹੁਣ ਅੱਜ ਏਡੀਸੀ ਜਿਹੜੇ ਨੋਡਲ ਅਫਸਰ ਨੇ ਉਹਨਾਂ ਨੂੰ ਅਸੀਂ ਕੰਪਲੇਂਟ ਪਾਉਣ ਲੱਗੇ ਆ, ਜੇ ਕੋਈ ਕਾਰਵਾਈ ਨਾ ਹੋਈ ਤਾਂ ਕੱਲ ਹਾਈ ਕੋਰਟ ਜਾਵਾਂਗੇ ਅਸੀਂ। ਮੈਂ ਹਾਈ ਕੋਰਟ ਕਿਸੇ ਨਿੱਜੀ ਮਫਾਦ ਲਈ ਨਹੀਂ ਜਾ ਰਿਹਾ ਹੈਗਾ, ਹਾਈ ਕੋਰਟ ਮੈਂ ਤਾਂ ਜਾ ਰਿਹਾ ਕੱਲ ਨੂੰ ਕਿਉਂਕਿ ਕੱਲ ਨੂੰ ਸਰਕਾਰਾਂ ਬਦਲਣੀਆਂ, ਇਹ ਸਰਕਾਰ ਤਾਂ ਬਦਲ ਜਾਣੀ ਆ, ਜੱਗ ਜਾਣਦਾ, ਪਰ ਜਿਹੜੀ ਅਗਲੀ ਸਰਕਾਰ ਆਉਣੀ ਆ ਉਸ ਸਰਕਾਰ ਦੇ ਉਸ ਪਾਰਟੀ ਦੇ ਵਰਕਰਾਂ ਨੇ ਫਿਰ ਕਹਿਣਾ ਵੀ ਹੁਣ ਸਾਡੇ ਲਈ ਵੀ ਇਹ ਕੁਝ ਕਰੋ, ਪਿਛਲੀ ਨੇ ਕੀਤਾ ਸੀਗਾ। ਤੇ ਇਹ ਪਿਰਤ ਨੂੰ ਰੋਕਣਾ ਜ਼ਰੂਰੀ ਹੈ, ਕਿਉਂਕਿ ਜੇ ਉਹ ਨਹੀਂ ਕਰੂਗਾ, ਜਿਹੜਾ ਉੱਥੋਂ ਦਾ ਉੱਥੋਂ ਦਾ ਲੀਡਰ ਹੋਊਗਾ, ਕਹੂਗਾ ਯਾਰ ਤੂੰ ਤਾਂ ਢਿੱਲਾ ਲੀਡਰ ਆ, ਫਲਾਣੇ ਨੇ ਏਦਾਂ ਕਾਗਜ਼ ਰੱਦ ਕਰਾਤੇ ਸੀਗੇ। ਇਹ ਚੱਲੀ ਜਾਣਾ ਸਿਲਸਿਲਾ। ਇਹਨੂੰ ਰੋਕਣ ਵਾਸਤੇ ਹਾਈ ਕੋਰਟ ਦੇ ਵਿੱਚ ਕੱਲ ਅਸੀਂ ਜਾਵਾਂਗੇ ਤੇ ਅੰਜਾਮ ਤੱਕ ਲੜਾਂਗੇ ਇਸ ਕੇਸ ਨੂੰ। ਮੈਂ ਉਹਨਾਂ ਅਧਿਕਾਰੀਆਂ ਨੂੰ ਕਹਿਣਾ ਵੀ ਅੱਜ ਦਾ ਦਿਨ ਆ ਤੁਹਾਡੇ ਕੋਲੇ, ਇਹ ਸਾਰੇ ਜਿੰਨੇ ਕਾਗਜ਼ ਆਰਓਸ ਕੋਲੋਂ ਵੀਡੀਓ ਦਫ਼ਤਰਾਂ ਦੇ ਵਿੱਚੋਂ ਜਿਹੜੀਆਂ ਗਲਤ ਰਿਪੋਰਟਾਂ ਤੁਸੀਂ ਦਿੱਤੀਆਂ ਉਹ ਅੱਜ ਠੀਕ ਕਰਾ ਲਓ ਆਪਣੇ ਆਪ ਜਾ ਕੇ। ਕੱਲ ਸਵੇਰੇ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਵਾਂਗੇ, ਸਾਰੇ ਟੰਗੇ ਜਾਓਗੇ, ਮੈਂ ਤੁਹਾਨੂੰ ਕਹਿਣਾ ਯਾਰ ਸਾਰੇ ਟੰਗੇ ਜਾਓਗੇ। ਕਿਵੇਂ ਪ੍ਰੂਫ ਕਰੋਗੇ? ਹੁਣ ਇੱਕ ਪਿੰਡ ਆ ਜਿਸ ਪਿੰਡ ਦੇ ਵਿੱਚ ਕਹਿੰਦੇ ਰੈਂਪ ਉਹਦਾ ਗਲੀ ਦੇ ਵਿੱਚ ਰੈਂਪ ਆ, ਤੁਸੀਂ ਕਿਵੇਂ ਪ੍ਰੂਫ ਕਰੋਗੇ ਜਿਹਦਾ ਰੈਂਪ ਹੈ ਹੀ ਨਹੀਂ ਗਲੀ ਦੇ ਵਿੱਚ? ਟੰਗੇ ਜਾਓਗੇ ਤੁਸੀਂ। ਕਹਿੰਦੇ ਵੀ ਕਿੱਲਾ ਕੱਢਿਆ ਹੋਇਆ ਬੀਹੀ ਦੇ ਵਿੱਚ, ਜੇ ਕਿੱਲਾ ਦਿਖੂਗਾ ਹੀ ਨਹੀਂ ਬੀਹੀ ਦੇ ਵਿੱਚ, ਫਿਰ ਕਿਵੇਂ ਪ੍ਰੂਫ ਕਰੋਗੇ ਤੁਸੀਂ ਇਹ ਚੀਜ਼ਾਂ ਨੂੰ? ਸੋ ਮੈਂ ਸਮਝਦਾ ਬੜੇ ਬਚਕਾਨਾ ਤੁਹਾਡੇ ਤੋਂ ਗੱਲਾਂ ਕਰਵਾ ਲਈਆਂ, ਤੁਹਾਨੂੰ ਇੱਕ ਤਰ੍ਹਾਂ ਨਾਲ ਕਿਡਨੈਪ ਕਰਕੇ ਮੈਨੂੰ ਇਸ ਚੀਜ਼ ਦਾ ਪਤਾ ਲੱਗਿਆ, ਪਰ ਇਹਨੂੰ ਠੀਕ ਕਰ ਲਓ, ਇਹਨੂੰ ਦਰੁਸਤ ਕਰ ਲਓ। ਕੱਲ ਹਾਈ ਕੋਰਟ ਦੇ ਵਿੱਚ ਜਾਵਾਂਗੇ ਤੇ ਮੈਂ ਇਹ ਵੀ ਕਹਿਣਾ ਵੀ ਅੰਜਾਮ ਤੱਕ ਲੈ ਕੇ ਜਾਵਾਂਗੇ ਸਾਰੇ ਮਸਲੇ ਨੂੰ। ਇਹ ਲੋਕ ਰਾਜ ਦੀ ਮੁੱਢਲੀ ਇਕਾਈ ਹੁੰਦੀ ਆ ਪੰਚਾਇਤੀ ਰਾਜ ਸਿਸਟਮ, ਮੁੱਢਲੀ ਇਕਾਈ। ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਆਪਣੀ ਬੈਗ ਤੇ ਲਾ ਲੀਆਂ ਤੇ ਉਹਨਾਂ ਵਰਗੀ ਪੱਗ ਬੰਨ੍ਹ ਕੇ ਕਿਹੋ ਜਿਹੇ ਕੰਮ ਕਰ ਰਹੇ ਯਾਰ ਆਪਾਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਹੈ ਕਿ ਤੁਸੀਂ ਹਲਕਾ ਸਨੌਰ ਵਿੱਚ ਆਓ, ਮੈਂ ਮੈਂ ਨਿਰਪੱਖਤਾ ਦੇ ਨਾਲ ਤੁਹਾਨੂੰ, ਬੇਬਾਕੀ ਦੇ ਨਾਲ ਤੇ ਬੜੇ ਵੱਡੇ ਦਿਲ ਨਾਲ ਤੁਹਾਨੂੰ ਇਹ ਕਹਿਣਾ ਕਿ ਤੁਸੀਂ ਹਲਕਾ ਸਨੌਰ ਦੇ ਵਿੱਚ ਆਓ, ਆਹ ਬਰਕਤਪੁਰ ਪਿੰਡ ਆਓ, ਬਰਕਤਪੁਰ ਪਿੰਡ ਜਾ ਕੇ ਤੁਸੀਂ ਖੜ ਕੇ ਉੱਥੇ ਇਹ ਕਹਿ ਦਿਓ ਵੀ ਭਾਈ ਜਿਹੜੇ ਕਾਗਜ਼ ਰੱਦ ਕੀਤੇ ਆ ਇਹ ਅਸੀਂ ਸਹੀ ਰੱਦ ਕੀਤੇ ਆ, ਇਸ ਆਬਜੈਕਸ਼ਨ ਤਹਿਤ ਕੀਤੇ ਆ। ਆਬਜੈਕਸ਼ਨ ਲੋਕਾਂ ਨੂੰ ਪਿੰਡ ਵੀ ਦੀ ਸੱਥ ਵਿੱਚ ਖੜ ਕੇ ਪੜ੍ਹ ਕੇ ਸੁਣਾ ਦਿਓ, ਮੈਂ ਕਹਿ ਦੂੰਗਾ ਵੀ ਹਾਂ ਸਹੀ ਰੱਦ ਹੋਏ ਨੇ। ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹਿਣਾ ਵੀ ਤੁਹਾਡਾ ਤੁਹਾਡਾ ਅਸੀਂ ਘੰਟਾ ਨਹੀਂ ਲੈਂਦੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ, ਕੇਵਲ ਇੱਕ ਘੰਟਾ ਲੈਣਾ ਚਾਹੁੰਦੇ ਹਾਂ ਅਸੀਂ ਤੁਹਾਡਾ ਕਿ ਤੁਸੀਂ ਪੱਤੀ ਝੁੰਗੀਆਂ ਪਿੰਡ ਆਓ, ਪੱਤੀ ਝੁੰਗੀਆਂ ਪਿੰਡ ਆਓ, ਜਿਸ ਪਿੰਡ ਬਾਰੇ ਮੈਂ ਪਹਿਲਾਂ ਵੀ ਕਿਹਾ ਸੀ ਕਿ ਇੱਥੋਂ ਦੇ ਨੁਮਾਇੰਦੇ ਨੇ ਜਿਹੜੇ ਸਤਿਕਾਰਯੋਗ, ਉਹਨਾਂ ਦੇ ਸਤਿਕਾਰਯੋਗ ਪੀਐਸ ਸਾਹਿਬ ਦਾ ਪਿੰਡ ਆ, ਉਸ ਪਿੰਡ ਦੀ ਸੱਥ ਵਿੱਚ ਆ ਕੇ ਕਹਿ ਦਿਓ ਵੀ ਉੱਥੋਂ ਦੇ ਜਿਹੜੇ ਲੋਕਾਂ ਦੇ ਕਾਗਜ਼ ਰੱਦ ਕੀਤੇ ਉਹ ਅਸੀਂ ਸਹੀ ਕੀਤੇ ਆ, ਅਸੀਂ ਮੰਨ ਲਾਂਗੇ ਵੀ ਸਹੀ ਕੀਤੇ ਹੋਣਗੇ, ਰੀਜ਼ਨ ਦੇ ਕੇ ਵੀ ਇਸ ਰੀਜ਼ਨ ਕਰਕੇ ਕੀਤੇ ਆ। ਏਦਾਂ ਹੀ ਸ਼ੇਖੂਪੁਰ ਪਿੰਡ ਆ, ਗੁਸਾਈ ਭਾਈਚਾਰੇ ਦਾ ਪਿੰਡ ਆ, ਤੁਸੀਂ ਭਾਈਚਾਰੇ ਲੜਾਤੇ ਆ ਯਾਰ, ਤੁਸੀਂ ਸਾਂਝਾਂ ਤੋੜਤੀਆਂ, ਚੰਗੇ ਭਲੇ ਲੋਕ ਵੱਸਦੇ ਸੀਗੇ, ਤੁਸੀਂ ਆਪਸ ਵਿੱਚ ਇਦਾਂ ਦੇ ਭੇੜ ਕਰਾਤੇ, ਇਦਾਂ ਦੀ ਮੁੱਠਭੇੜ ਕਰਤੀਆਂ ਵੀ ਲੰਬਾ ਸਮਾਂ ਇਹਨੂੰ ਠੀਕ ਹੋਣ ਨੂੰ ਲੱਗੂਗਾ। ਸੋ ਮੈਂ ਇੱਕ ਵਾਰੀ ਫੇਰ ਲਾਈਵ ਹੋ ਕੇ ਮੈਨੂੰ ਇਸ ਚੀਜ਼ ਦਾ ਵੀ ਗਿਲਾ ਵੀ ਅਫਸਰਸ਼ਾਹੀ ਤਾਂ ਮੂਕ ਦਰਸ਼ਕ ਬੇਵਸ ਬਣ ਕੇ ਦੇਖੀ ਹੋ ਗਈ। ਮੈਨੂੰ ਸਟੇਟ ਇਲੈਕਸ਼ਨ ਕਮਿਸ਼ਨ ਤੇ ਵੀ ਗਿਲਾ ਕਿ state state election commission state election commission ਉਹਨਾਂ ਨੇ ਸੂ ਮੋਟੋ ਨੋਟਿਸ ਲੈਣਾ ਚਾਹੀਦਾ ਸੀ ਕਈ ਚੀਜ਼ਾਂ ਦਾ, ਸੂ ਮੋਟੋ ਨੋਟਿਸ।
ਕੋਤ ਵਾਲੇ ਆ ਗਏ।
ਅੱਜ ਵੀ ਮੈਂ ਤੁਹਾਨੂੰ ਕਹਿਣਾ ਵੀ ਬਰਕਤਪੁਰ ਪਿੰਡ, ਸ਼ੇਖੂਪੁਰਾ ਪਿੰਡ, ਪੱਤੀ ਝੁੰਗੀਆਂ ਪਿੰਡ, ਆਹ ਕੌਤ ਵਾਲੇ ਮੇਰੇ ਕੋਲੇ ਖੜੇ ਨੇ,
ਚੁਰਾਸੋ ਵਾਲੇ ਬੈਠੇ।
ਬਿਸ਼ਨਗੜ੍ਹ ਝੁੰਗੀ ਵਾਲੇ ਖੜੇ ਨੇ, ਚੁਰਾਸੋਂ ਵਾਲੇ ਖੜੇ ਨੇ, ਯਾਰ ਵਾਢੇ ਤੋਂ ਲੱਗ ਕੇ ਤੁਸੀਂ ਤਾਂ ਵਾਢੇ ਤੋਂ ਲੱਗ ਕੇ ਹੀ ਬਿਲਕੁਲ ਯਾਰ। ਆਖਿਰ ਤੁਸੀਂ ਇਹ ਨੁਮਾਇੰਦੇ, ਮੈਂ ਸਮਝਦਾ ਇੰਨਾ ਕੁ ਤਾਂ ਬੰਦਾ ਵੈਸੇ ਹੀ ਸਮਾਜਿਕ ਤੌਰ ਤੇ ਉੱਤੇ ਹੀ ਰੱਖ ਲੈਂਦਾ ਯਾਰ ਵੀ ਕੱਲ੍ਹ ਇਹਨਾਂ ਲੋਕਾਂ ਦੇ ਮੂੰਹ ਮੱਥੇ ਲੱਗਣਾ, ਆਪਾਂ ਕਿਹੋ ਜਿਹਾ ਕੰਮ ਕਰਨ ਲੱਗੇ ਆ। ਇਹ ਅੱਗੇ ਮਤਲਬ ਇੱਕ ਨਵੀਆਂ ਪਿਰਤਾਂ ਤੁਸੀਂ ਪਾ ਚੱਲੇ ਹੋ, ਇਹ ਕਾਲਾ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਲਿਖੀਆਂ ਜਾਣਗੀਆਂ। ਸੋ ਮੈਂ ਬੇਨਤੀ ਕਰਦਾ ਵੀ ਹੁਣ ਅਧਿਕਾਰੀਆਂ ਨੂੰ ਵੀ ਕਹਿਣਾ ਵੀ ਤੁਹਾਡੇ ਕੋਲੇ ਹਜੇ ਸਮਾਂ, ਇਹ ਆਪਣੀਆਂ ਗੱਲਾਂ ਜਿਹੜੀਆਂ ਤੁਸੀਂ ਕੀਤੀਆਂ ਇਹ ਦਰੁਸਤ ਕਰ ਲਓ, ਨਹੀਂ ਕੱਲ੍ਹ ਨੂੰ ਹਾਈ ਕੋਰਟ ਦੀਆਂ ਪੌੜੀਆਂ ਜਿਹੜੀਆਂ ਹਰ ਹਾਲ ਦੇ ਵਿੱਚ ਤੇ ਅੰਜਾਮ ਤੱਕ ਲੈ ਕੇ ਜਾਵਾਂ। ਇਹ ਨਾ ਸੋਚਿਓ ਵੀ ਪੰਦਰਾਂ ਤਰੀਕ ਤੱਕ ਕੋਰਟ 'ਚ ਪਟੀਸ਼ਨਾਂ ਪੈ ਗਈਆਂ ਤਾਂ ਅੰਜਾਮ ਤੱਕ ਲੈ ਕੇ ਜਾਣਾ ਜ਼ਰੂਰੀ ਆ, ਕਿਉਂਕਿ ਲੋਕ ਰਾਜ ਦੇ ਲਈ ਨਹੀਂ ਤਾਂ ਇਹ ਪਿਰਤਾਂ ਪਿਰਤਾਂ ਦਰ ਪਿਰਤਾਂ ਪਿਰਤਾਂ ਦਰ ਪਿਰਤਾਂ ਚੱਲਦੀਆਂ ਰਹਿਣਗੀਆਂ, ਫਿਰ ਤਾਂ ਪੰਚਾਇਤੀ ਰਾਜ ਸਿਸਟਮ ਹੀ ਖਤਮ ਹੋ ਜਾਊਗਾ, ਲੋਕਾਂ ਦੇ ਭੇੜ ਹੋ ਜਾਣਗੇ। ਪਹਿਲੇ ਹੀ ਸਾਡੀ ਤਾਂ ਆਬਾਦੀ ਘਟਦੀ ਰਹੀ ਆ, ਜਾ ਰਹੀ ਆ, ਜਿੰਨੇ ਕੁ ਹੈਗੇ ਹੋ ਤੁਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਲੜਾ ਰਹੇ ਹੋ। ਨੁਮਾਇੰਦੇ ਇਹ ਕੰਮ ਕਰਦੇ ਹੁੰਦੇ ਆ, ਨੁਮਾਇੰਦੇ ਤਾਂ ਸਮਾਜ ਨੂੰ ਜੋੜਨ ਦਾ ਕੰਮ ਕਰਦੇ ਆ, ਨੁਮਾਇੰਦੇ ਤਾਂ ਸਮਾਜ ਨੂੰ ਚੰਗੀ ਸੇਧ ਦੇਣ ਦਾ ਕੰਮ ਕਰਦੇ ਹੁੰਦੇ ਆ। ਕਾਗਜ਼ ਰੱਦ ਕਰਾ ਕੇ ਮਤਲਬ ਬੀਬੀਆਂ ਦੇ ਹੱਥਾਂ ਦੇ ਵਿੱਚੋਂ ਫਾਈਲਾਂ ਫੜ ਫੜ ਕੇ ਯਾਰ ਤੁਸੀਂ ਧੱਕੇ ਮਾਰ ਰਹੇ ਹੋ, ਧੱਕੇ ਮਰਵਾ ਰਹੇ ਹੋ ਉਹਨਾਂ ਨੂੰ। ਇਹ ਕਰਦੇ ਹੁੰਦੇ ਆ ਨੁਮਾਇੰਦੇ ਯਾਰ ਕੰਮ, ਤੇ ਇਹ ਇਹ ਨੁਮਾਇੰਦਿਆਂ ਦਾ ਕੰਮ ਹੁੰਦਾ ਵੀ ਤੁਸੀਂ ਮਤਲਬ ਲੋਕਾਂ ਦੇ ਕਾਗਜ਼ ਬਿਨਾਂ ਕਿਸੇ ਗੱਲ ਤੋਂ ਰੱਦ ਕਰਾ ਕੇ ਉਹਨਾਂ ਦੇ ਆਪਸੀ ਭਾਈਚਾਰੇ ਨੂੰ ਤੋੜ ਦੋ ਤੇ ਫਿਰ ਬੜੇ ਮਿੱਠੇ ਜਿਹੇ ਬਣ ਕੇ ਤੁਸੀਂ ਸਹਿਮਤੀ ਦੀ ਗੱਲ ਕਰੋ, ਇਹ ਨੁਮਾਇੰਦੇ ਨਹੀਂ ਕੰਮ ਕਰਦੇ ਹੁੰਦੇ। ਇਹ ਹੁਣ ਮੈਂ ਮਾਫ ਕਰਿਓ ਵੀ ਇਹ ਇਹ ਸ਼ੋਭਦੀਆਂ ਨਹੀਂ ਹੈਗੀਆਂ ਗੱਲਾਂ। ਸੋ ਇਹ ਕੱਲੇ ਇਸ ਹਲਕੇ ਦਾ ਨਹੀਂ, ਹੁਣ ਮੇਰੇ ਕੋਲੇ ਪਟਿਆਲੇ ਜ਼ਿਲ੍ਹੇ ਦੀ ਮੈਂ ਸਾਰੀ ਰਿਪੋਰਟ ਲੈ ਰਿਹਾ, ਲਗਭਗ ਸਾਰੇ ਜ਼ਿਲ੍ਹੇ ਦੇ ਵਿੱਚੋਂ ਇਹੋ ਹਾਲਾਤ ਨੇ। ਮੈਂ ਬਾਕੀਆਂ ਨੂੰ ਵੀ ਬੇਨਤੀ ਕਰਦਾ, ਜਿਹੜੇ ਹੋਰ ਸੱਜਣ ਜਿਨ੍ਹਾਂ ਨਾਲ ਵਧੀਕੀ ਹੋਈ ਆ, ਵੀ ਵੀਰੋ ਇਹ ਕੱਲੀ ਤੁਹਾਡੀ ਲੜਾਈ ਨਹੀਂ ਹੈਗੀ ਜਿਨ੍ਹਾਂ ਦੇ ਕਾਗਜ਼ ਰੱਦ ਹੋਏ ਨੇ, ਇਹ ਤੁਹਾਡੀ ਲੜਾਈ ਨਹੀਂ। ਇਹ ਸਮਝ ਲਓ ਵੀ ਤੁਸੀਂ ਇੱਕ ਪਰਉਪਕਾਰ ਪੰਜਾਬ ਦੇ ਲੋਕ ਰਾਜ ਦੇ ਉੱਤੇ, ਜਿਹੜਾ ਸੂਬਾ ਇਸ ਦੇਸ਼ ਵਿੱਚ ਲੋਕ ਰਾਜ ਲਿਆਉਣ ਦੇ ਵਿੱਚ ਮੋਹਰੀ ਤੌਰ ਦੇ ਉੱਤੇ ਸੂਬਾ ਮੰਨਿਆ ਜਾਂਦਾ ਹੈ, ਉਹ ਲੋਕ ਰਾਜ ਨੂੰ ਬਚਾਉਣ ਵਾਸਤੇ ਤਕੜੇ ਹੋ ਕੇ ਲੜੋ। ਤੁਸੀਂ ਆਪਣੇ ਆਪਣੇ ਤੌਰ ਦੇ ਉੱਤੇ ਵੀ ਜਿਹੜੇ ਕੇਸ ਆ, ਆਪਣੇ ਆਪਣੇ ਹਲਕਿਆਂ ਦੇ ਜਿਹੜੇ ਤੁਹਾਡੇ ਕੋਈ ਆਗੂ ਵਿਚਰਦੇ ਨੇ, ਉਹਨਾਂ ਦੇ ਜ਼ਰੀਏ ਕੇਸ ਪਾਓ। ਨਹੀਂ ਮੈਨੂੰ ਦੱਸੋ, ਆਪਾਂ ਕੱਲ ਹਰ ਹਾਲ ਦੇ ਵਿੱਚ ਹਾਈ ਕੋਰਟ ਜਾਣਾ ਤੇ ਮੈਨੂੰ ਉਮੀਦ ਆ ਮਾਨਯੋਗ ਅਦਾਲਤ ਤੇ ਮਾਨਯੋਗ ਹਾਈ ਕੋਰਟ ਦੇ ਉੱਤੇ ਕਿ ਉਹ ਜ਼ਰੂਰ ਲੋਕ ਰਾਜ ਨੂੰ ਬਚਾਉਣ ਵਾਸਤੇ ਇਮੀਡੀਏਟ ਐਕਸ਼ਨ ਹੈ ਜਿਹੜਾ ਉਹ ਇਸ ਸਾਰੇ ਮਸਲੇ ਦੇ ਵਿੱਚ ਲਊਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।